ਡਾਂਸਰਾਂ ਵਾਸਤੇ 2-2 ਮਹੀਨੇ ਪਹਿਲਾਂ ਲੱਖ ਲੱਖ ਰੁਪਈਆ ਦੇ ਕੇ ਬੁੱਕ ਕਰਦੇ ਆ, ਤੇ ਜੇ ਗ੍ਰੰਥੀ ਸਿੰਘ ਗੁਰੂ ਦਾ ਪਾਠ ਕਰਨ ਵਾਸਤੇ, ਗੁਰੂ ਦੀ ਬਾਣੀ ਪੜ੍ਹਨ ਵਾਸਤੇ ਰੁਪਈਆ 7100 ਮੰਗ ਲਏ ਤੇ ਸਾਰੇ ਟੱਬਰ ਨੂੰ ਗਸ਼ ਪੈ ਜਾਂਦੀ ਵੀ ਗ੍ਰੰਥੀ ਸਿੰਘ ਨੇ 7100 ਮੰਗ ਲਿਆ ਵਾ। ਗੁਰੂ ਦੀ ਬਾਣੀ ਦਾ ਮੁੱਲ ਨਹੀਂ ਦੇ ਸਕਦੇ। ਇਹ ਤੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਆ, ਤੇ ਗ੍ਰੰਥੀ ਸਿੰਘਾਂ ਦਾ ਜੇ ਸਤਿਕਾਰ ਨਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਇੱਥੇ ਮੈਂ ਖਲੋਤਾ ਵਾਂ, ਅਗਲੀ ਵਾਰ ਮੈਨੂੰ ਸਟੇਜ ਤੇ ਫੜ ਲਿਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗ੍ਰੰਥੀ ਸਿੰਘ ਬਣਨ ਵਾਸਤੇ, ਪਾਠੀ ਸਿੰਘ ਜਾਂ ਢਾਡੀ ਜਾਂ ਕਵੀਸ਼ਰ ਸਿੰਘ ਬਣਨ ਵਾਸਤੇ ਤਿਆਰ ਹੈ ਤੇ ਤਾਂ ਗੱਲ ਕਰੋ। ਤਿਆਰ ਪਤਾ ਅਸੀਂ ਕਿਉਂ ਨਹੀਂ ਆ? ਮਾਫ ਕਰਿਓ, ਆ ਸਾਡੀ ਸ਼੍ਰੋਮਣੀ ਕਮੇਟੀ ਦੇ ਕੋਲ ਅਰਬਾਂ ਖਰਬਾਂ ਰੁਪਈਆਂ ਦਾ ਬਜਟ ਆ। ਆ ਸੰਗਰਾਂਦ ਲੱਗਦੀ ਬਾਬਾ ਬੁੱਢਾ ਸਾਹਿਬ ਦੇ ਅਸਥਾਨ ਤੇ, ਤੇ ਮੈਂ ਸਿੱਧੇ ਤੇ ਸਪਸ਼ਟ ਸ਼ਬਦ ਕਹਿਣ ਲੱਗਾ ਵਾਂ। ਇਹ ਮੁੜ ਕੇ ਕਹਿੰਦੇ ਵੀ ਕੋਈ ਪਾਠੀ, ਕੋਈ ਰਾਗੀ, ਕੋਈ ਕਥਾਵਾਚਕ, ਕੋਈ ਕਵੀਸ਼ਰ, ਕੋਈ ਢਾਡੀ ਬਣਨ ਵਾਸਤੇ ਨਹੀਂ ਤਿਆਰ। ਤੇ ਮੈਂ ਕਹਿੰਦਾ ਹੁੰਦਾ ਵੀ 1100 ਰੁਪਈਏ ਦੇ ਨਾਲ ਅਗਲੇ ਦੇ ਪਰਿਵਾਰ ਦਾ ਪਾਲਣ ਹੋ ਜਾਊਗਾ। 1100 ਰੁਪਈਆ ਕਿੰਨੀ ਕੁ ਚੀਜ਼ ਆ? ਕਹਿਣਗੇ ਵੀ ਗ੍ਰੰਥੀ ਸਿੰਘ, ਰਾਗੀ ਸਿੰਘ, ਕਥਾਵਾਚਕ ਜਾਂ ਢਾਡੀ ਉਹ ਚਾਹੀਦਾ ਜਿਹੜਾ ਕੱਲਾ 1100 ਰੁਪਈਏ ਦੇ ਵਿੱਚ 2 ਘੰਟੇ ਸਟੇਜ ਦੇ ਉੱਤੇ ਲਾ ਜਾਏ। ਤੇ ਵਿਹਲੜ ਪਖੰਡੀ ਸਾਧਾਂ ਨੂੰ ਲੋਕ ਡਿਫੈਂਡਰਾਂ ਦੇਈ ਜਾਂਦੇ ਆ, ਤੇ ਗ੍ਰੰਥੀ ਸਿੰਘ ਤੇ ਜਾਂ ਗੁਰੂ ਦੇ ਰਾਗੀ ਮੈਂ ਇਹੋ ਜਿਹੇ ਵੇਖੇ ਆ ਜਿਨ੍ਹਾਂ ਨੇ ਅਗਲੇ ਬੰਨੇ ਟੈਂਚੀ ਤੇਲ ਵਾਲੀ ਦੇ ਉੱਤੇ ਹਰਮੋਨੀਆਂ ਤੇ ਤਬਲਾ ਰੱਖਿਆ ਹੁੰਦਾ ਤੇ ਇੱਕੋ ਮੋਟਰਸਾਈਕਲ ਦੇ ਉੱਤੇ ਤਿੰਨ ਬਹਿ ਕੇ ਗੁਰੂ ਦਾ ਕੀਰਤਨ ਕਰਨ ਵਾਸਤੇ ਜਾਂਦੇ ਆ। ਸਮਾਂ ਸੀ ਕਦੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਓ ਸੁਰ ਸਿੰਘ ਦੀ ਧਰਤੀ ਉੱਤੋਂ ਨਥਮਲ ਤੇ ਅਬਦੁੱਲਾ ਖੈਰ ਨੂੰ ਹਾਥੀ ਦੇ ਉੱਤੇ ਬਿਠਾ ਕੇ ਲਿਆਂਦਾ ਸੀ, ਤੇ ਅੱਜ ਤਿੰਨ ਤਿੰਨ ਵਿਚਾਰੇ ਰਾਗੀ ਸਿੰਘ ਮੋਟਰਸਾਈਕਲ ਦੇ ਉੱਤੇ ਬਹਿ ਕੇ ਜਾਂਦੇ ਤੇ ਵੇਲਰ ਸਾਡਾ ਨੂੰ ਡਿਫੈਂਡਰ ਤੇ ਲੈਂਡ ਕਰੂਜ਼ਰਾਂ ਲੋਕੀ ਚੜਾਈ ਜਾਂਦੇ ਆ। ਸਾਡੀ ਕੌਮ ਦੀ ਮੱਤ ਮਾਰੀ ਆ। ਆ ਸ਼੍ਰੋਮਣੀ ਕਮੇਟੀ ਵਾਲੇ ਦੇਣ ਹਾਂ ਇੱਕ ਇੱਕ ਦੀਵਾਨ ਦਾ 31-31 ਹਜ਼ਾਰ, ਇਹਨਾਂ ਨੂੰ ਕਿਹੜਾ ਘਾਟਾ ਕਿਸੇ ਗੱਲ ਦਾ? ਘਾਟਾ ਥੋੜੀ ਆ ਕਿਸੇ ਨੂੰ। ਪਰ ਇਹ ਕਹਿੰਦੇ ਵੀ 1100 ਤੋਂ ਵਧਣਾ ਨਹੀਂ, ਤੇ ਮੈਂ ਦਿੰਦੇ ਲਓ ਭਾਊ ਆ ਤੁਹਾਡੀ ਭੇਟਾ ਵਾ। 1100 ਰੁਪਏ ਦੇ ਨਾਲ ਸਿੱਖ ਕਦੇ ਰਾਜ ਕਰ ਸਕਦਾ ਵਾ? ਤੇ ਨਾਰੇ ਲਾਉਣੇ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਉਹ ਭਾਈ 1100 ਰੁਪਏ ਤੇ ਰਾਜ ਨਹੀਂ ਜੇ ਹੋਣਾ। ਜੇ ਰਾਜ ਕਰਨਾ ਵਾ ਫਿਰ ਗ੍ਰੰਥੀ ਸਿੰਘਾਂ ਦੀ ਬਾਹ ਫੜਨੀ ਪਊਗੀ, ਫਿਰ ਢਾਡੀ ਸਿੰਘਾਂ ਦੀ ਬਾਹ ਫੜਨੀ ਪਊਗੀ। 1100 ਤੇ ਰਾਜ ਆਉਣੋਂ ਰਿਹਾ ਖਾਲਸੇ ਦਾ।